ਰੋਣ ਨਾਲ ਹੀ ਸਿਹਤ ਕਦੋਂ ਖਰਾਬ ਕਰਦੀ ਫਿਰੇ ਬਲੱਡ ਵਧ ਕੇ ਅੱਗੇ ਆਵੇ ਦਵਾਈ ਦਵਾ ਕੇ ਉਹ ਕਹਿੰਦਾ ਵੀ ਰੋਣ ਨਾਲ ਸਿਹਤ ਕਦੋਂ ਖਰਾਬ ਕਰੀ ਜੰਨੀ ਆ ਉਹ ਆਪਣਾ ਖਿਆਲ ਰੱਖੋ ਤੁਸੀਂ ਜਿਹੜਾ ਹੋਣਾ ਜਦੋਂ ਮੁੰਡਾ ਤੁਸੀਂ ਕਹਿੰਦੇ ਵੀ ਵਰਤਦਾ ਨਹੀਂ ਸੀ ਕਰਦਾ ਨਹੀਂ ਸੀ ਤਾਂ ਪੁੱਤ ਬਹੁਤ ਸਾਲ ਹੋ ਗਏ ਉਹੀ ਤਾਂ ਗੱਲ ਆ ਫਿਰ ਆਪਾਂ ਨੂੰ ਦੱਸ ਮਾਮਾ ਦਾ ਕਿ ਉਹ ਕਾਤਾ ਫਿਰ ਦਾ ਇੰਦਾ ਕਿਤੇ ਮਰਜੀ ਮਾੜੇ ਹੋਣ ਆਉਂਦਾ ਹੀ ਆ ਜੀ ਹਾਂ ਚੰਗਾ ਹੋ ਜਾ ਜੰਮੇ ਆ ਬੇਲਾ ਕੁੜੀਆਂ ਆ ਰਹੀਆਂ ਸਿੱਦੇ ਜੰਮੇ ਸਾਰ ਨਹੀਂ ਨਿਕਲ ਗਾ ਹਾਂ ਵੇਲਾ ਕਿੱਡਾ ਚੰਗਾ ਹੁੰਦਾ ਉਹ ਕਿਵੇਂ ਆਪਾਂ ਦੇਖਣਾ ਆਪਾਂ ਨੂੰ ਪਤਾ ਨਾਲੇ ਪਾਣੀ ਪੀ ਆ ਜਾਓ ਆ ਵੀ ਦੋ ਮਿੰਟ ਬੁਲਾਡ ਬੁਲਾਡ ਬਹੁਤ ਵੱਧ ਗਿਆ ਛੇ ਲੱਕ ਦਾ ਮੱਗੇ ਬੈ ਕੇ ਗਏ ਆ ਇਹ ਗੋ ਸੋਚ ਕੇ ਹੋ ਜਾਂਦਾ ਨਾ ਹਨ ਕਰਕੇ ਇੱਕ ਗਿਆ ਉਹ ਨਾ ਪੈ ਜਾਗਾ ਠਰਾਮ ਕਰ ਬਣਾਇਆ ਐਂ ਤੇ ਕੋਲ ਨਹੀਂ ਹੁੰਦੀ ਪਹਿਲਾਂ ਦਾਦੀ ਕੋ ਰਹਿੰਦਾ ਬੁੱਗੀ ਪੁਰੇ ਨਹੀਂ ਨਾਨੀ ਕੋ ਨਾਨੀ ਕੋਲੇ ਸੱਚ ਹੈ ਭਰਾ ਮਰਿਆ ਵਿਚਾਰੀਆਂ ਦਾ ਕੇ ਕੇ ਟੱਕ ਦੋ ਮੇਰੀ ਉੱਥੇ ਦੱਕੇ ਚੱਲ ਨਹੀਂ ਬਿਨਾ ਹੈ ਸਾਈਟ ਤੇ ਬੁਗਾਰ ਤਾਂ ਲੋਗੋ ਖੜਾ ਲੋਗੋ ਦਾ ਤੋੜ ਕੇ ਵੰਦਾ ਵੰਦਾ ਤੋੜ ਕੇ ਵੰਦਾ ਨਹੀਂ ਨਹੀਂ ਇਹ ਤਾਂ ਮਤਲਬ ਇਹਦਾ ਕੰਮ ਕਰ ਕਰਦੇ ਨਹੀਂ ਆਣਾ ਹੈ ਚੱਲ ਪੰਪ ਕਰਦੇ ਨੇ ਕੰਮ ਦੇ। ਇੱਕੋ ਯਾਦ ਰੱਖਣੀ। ਚੱਲ ਮੈਂ ਨਾਲ ਹੀ ਤੇ। ਜਮਾਈ ਕਿਹਦੀ ਅੰਦਰੋਂ ਨਹੀਂ ਨਿਕਲਦਾ। ਹੁੰਦਾ ਹੀ ਨਹੀਂ। ਚੁੱਪ ਕਰ ਜਾ, ਚੁੱਪ ਐਣਾ, ਚੁੱਪ ਕਰ ਜਾ। ਕਿਦੋਂ ਡੋਬ ਕੇ ਕੀ ਕਰੇਗੀ ਦੱਸ ਆਪਦੀ ਜ਼ਿੰਦਗੀ ਗਵਾ ਲੇਗੀ। ਹੋਏ। ਜਿੰਦੀ ਚੁੱਪ ਕਰ ਜਾ। ਹਲੋ। ਤਰਕੇ ਦੱਸ ਹੋਈ ਜੀ ਲੱਗੀ ਰੋਣ ਤੇ ਰੋਣੀ ਆ, ਭਿੰਜੇ ਰੋਣੀ ਬੰਦੇ ਪਾ ਲਾ। ਹਾਂ ਲਾ। ਮੈਂ ਕਿਹ ਤੋਂ ਦੇ ਜੀ ਕਰੇ। ਬਾਈਕ ਟਾਪ ਕਰਵਾਉਂਦਾ। ਹੋ ਰੱਖਾ ਮੈਂ ਤਾਂ ਕੋਈ ਨਾ ਪਾਇਆ ਕਿ ਤੇਰੇ ਕੋਲ ਜਿਹੜਾ ਕੋਈ ਪੂਰੇ ਵੀ ਕਿਸੇ ਗੱਲ ਚ ਆਏਗਾ ਚਲੋ ਚਲੋ ਅੰਦਰ ਚਲੋ ਇੱਕ ਤਾਂ ਪਤਾ ਲੱਗ ਰਿਹਾ ਕਿ ਤੁਹਾਡੇ ਬੇਟੇ ਵੱਲੋਂ Ambedkar ਸਾਹਿਬ ਦਾ ਜਿਹੜਾ ਬੁੱਤ ਤੋੜਿਆ ਗਿਆ ਸਾਰੀ ਜਾਣਕਾਰੀ ਦਿਓ ਕਿੰਨਾ ਸਮਾਂ ਹੋ ਗਿਆ ਉਹਨੂੰ ਇੱਥੇ ਰਹਿੰਦਿਆਂ ਨੂੰ ਜਾਂ ਬਾਹਰ ਰਹਿੰਦਾ ਸੀਗਾ ਸਾਰੀ ਜਾਣਕਾਰੀ ਕੀ ਨਾਮ ਤੁਹਾਡਾ ਆਸ਼ਾ ਰਾਣੀ ਵੀਰੇ ਕਿੱਥੇ ਕਿੰਨਾ ਸਮਾਂ ਹੋ ਗਿਆ ਇੱਥੇ ਰਹਿੰਦੇ ਹਨ ਇੱਥੇ ਇਸ ਕਿਰਾਏ ਤੇ ਰਹਿੰਨੇ ਵੀਰੇ ਅਸੀਂ 4 ਸਾਲ ਹੋ ਗਏ ਇੱਥੇ ਰਹਿੰਦੇ ਹਾਂ ਉਵੇਂ ਵੀ ਕੀ ਹੋਈ ਸੀ ਕਿ ਮੁੰਡਾ ਕਿੰਨਾ ਕਿੰਨੇ ਪਰਿਵਾਰ ਚ ਮੈਂਬਰ ਆ ਤੁਹਾਡੇ ਇੱਥੇ ਇਹਨਾਂ ਮੁੰਡੇ ਆ ਜੀ ਇੱਕ ਕੁੜੀ ਆ ਹੂੰ ਕੀ ਕੰਮ ਕਰਦੇ ਆ ਅਸੀਂ ਦਿਹਾੜੀ ਦਾਪਾ ਕਰਦੇ ਵੀਰੇ ਅਸੀਂ ਇੱਥੇ ਵੀ ਕਿਰਾਏ ਤੇ ਰਹਿੰਦੇ ਹਾਂ ਹਾਂਜੀ ਕਿਰਾਏ ਤੇ ਰਹਿੰਦੇ ਆ ਅਸੀਂ ਪਿੱਛੇ ਕਿੱਥੋਂ ਆ ਗਏ ਪਿੱਛੇ ਬੱਗੀ ਭਰੇ ਦਾ ਵੀਰੇ ਹੂੰ ਤੇ ਕੀ ਬੇਟੇ ਕਿੰਨੀ ਉਮਰ ਦਾ ਬੇਟੇ ਦੀ ਕੀ ਕਰਦਾ ਸੀ ਉਹ 24 ਸਾਲ ਦਾ ਸੀ ਵੀਰੇ ਹੂੰ ਕਿੰਨੀ ਉਮਰ ਦਾ 24 ਸਾਲ ਦੀ ਕੀ ਨਾਮ ਕੀ ਇਹਦਾ ਆਕਾਸ਼ਦੀਪ ਵਿਆਹ ਵੇਜੂ ਕਵਾਰਾ ਆ ਜਰੇ ਕੀ ਗੱਲ ਕੀ ਹੋਈ ਸੀ ਮੈਂ ਤਾਂ ਪਤਾ ਲੱਗਿਆ ਤੁਹਾਨੂੰ ਮੈਨੂੰ ਤਾਂ ਕੋਈ ਪਤਾ ਨਹੀਂ ਵੀਰੇ ਨਾ ਸਾਡੇ ਨਾਲ ਬੋਲਦਾ ਸੀ 3 ਸਾਲ ਹੋ ਗਏ ਆ ਨਾ ਸਾਨੂੰ ਪਤਾ ਤਾਂ ਪਹਿਲਾਂ ਕਿੱਥੇ ਰਹਿੰਦਾ ਸੀਗਾ ਬਾਹਰ ਰਹਿੰਦਾ ਸੀ ਜੀ ਦੁਬਈ ਕਿੰਨਾ ਚਿਰ ਹੋਇਆ ਇਹਨੂੰ ਇਥੇ 2 ਢਾਈ ਮਹੀਨੇ ਹੋ ਗਿਆ ਇਹਨੂੰ ਤਰਾ ਮੁਲਾਕਤ ਨਹੀਂ ਕੀਤੀ ਉਹਨੇ ਨਹੀਂ ਜੀ ਸਾਡੇ ਘਰੇ ਨਹੀਂ ਆਇਆ ਕਿਤੇ ਕੋਈ ਗੱਲਬਾਤ ਹੁੰਦੀ ਹੋਵੇ ਤੁਹਾਡੀ ਨਹੀਂ ਜੀ ਫੋਨ ਤੇ ਕੋਈ ਗੱਲ ਨਹੀਂ ਹੁੰਦੀ ਸਾਡੀ ਕਿੱਥੇ ਰਹਿੰਦਾ ਸੀ ਹੁਣ ਅੰਮ੍ਰਿਤਸਰ ਰਹਿੰਦਾ ਸੀ ਜੀ ਤੇ ਅੰਮ੍ਰਿਤਸਰ ਉੱਥੇ ਕੀ ਕਰਦਾ ਸੀਗਾ ਉੱਥੇ ਜੀ ਵਿਹਲਾ ਹੀ ਰਹਿੰਦਾ ਸੀ ਵੀ ਉਹ ਕਹਿੰਦਾ ਮੇਰੇ ਕੋਲ ਕੋਈ ਜਵਾਕ ਜੱਲੇ ਰੋਟੀ ਪਾਣੀ ਖਾਣ ਵਾਲੇ ਉੱਥੇ ਰਹਿ ਪੈਂਦਾ ਸੀ ਕਿਰਾਏ ਤੇ ਨੂਮ ਰਹਿ ਕੇ ਫੋਨ ਤੇ ਕਦੇ ਗੱਲ ਹੋਈ ਤੁਹਾਡੀ ਨਹੀਂ ਜੀ ਕਦੇ ਨਹੀਂ ਹੋਈ ਗੱਲ ਸਾਡੀ ਤੇ ਕਦੋਂ ਪਤਾ ਲੱਗਿਆ ਤੁਹਾਨੂੰ ਇਹ ਵੀ ਉਹਨੇ ਅੰbedkar ਸਾਹਿਬ ਦਾ ਜਿਹੜਾ ਬੁੱਤ ਆ ਤੋੜਿਆ ਮੈਂ ਦਾ ਕੰਮ ਕਰਕੇ ਐਸਜੀ ਘਰਾਂ ਦਾ ਲੋਕਾਂ ਦਾ ਤੇ ਮੈਨੂੰ ਤਾਂ ਕੁੜੀਆਂ ਨੇ ਦੱਸਿਆ ਹੁੰਦੀ ਇਹਨੂੰ ਤੇ ਜਿੱਤੋਂ ਮਰਜ਼ੀ ਪੁੱਛ ਸਕਦੇ ਆ ਕੋਈ ਫੋਨ ਨਹੀਂ ਕੀਤਾ ਨੇ ਸਾਨੂੰ ਆ ਕੇ ਨਹੀਂ ਜੀ ਸਾਨੂੰ ਨਹੀਂ ਫੋਨ ਆਉਂਦਾ ਪਿੱਛੇ ਕੋਈ ਮੁਕੱਦਮਾ ਤਾਂ ਵੀ ਦਰਜ ਹੋਇਆ ਉਹਦੇ ਤੇ ਕੋਈ ਪਹਿਲਾਂ ਦਾ ਕੋਈ ਹੋਇਆ ਹੋਵੇ ਨਾ ਜੀ ਮੁਕੱਦਮਾ ਤਾਂ ਨਾ ਉਹਦੇ ਪਿਓ ਤੇ ਸੀ ਨਾ ਕਿਸੇ ਤੇ ਨਹੀਂ ਸੀ ਸਾਡੇ ਤੇ ਤੁਹਾਡਾ ਕੀ ਲੱਗਦਾ ਕਿ ਹੋ ਸਕਦਾ ਕੀ وجہ ਹੋ ਸਕਦੀ ਆ ਪਤਾ ਨਹੀਂ ਵੀਰੇ ਮੈਨੂੰ ਤਾਂ ਵਜ੍ਹਾ ਦਾ ਕਦੇ ਕਿਸੇ ਨੇ ਕਿਸੇ ਟੱਚ ਚ ਆਇਆ ਹੋਵੇ ਕਿਸੇ ਨਾਲ ਕੋਈ ਗੱਲਬਾਤ ਹੋਈ ਹੋਵੇ ਉਹ ਵੀ ਹੰ ਦਾ ਜਾਂਦਾ ਤਾਂ ਕਿਤੇ ਨਹੀਂ ਸੀ ਰਿਹਾ ਉਹ ਹਾਂ ਨਹੀਂ ਅਸੀਂ ਸੁਣਿਆ ਦਾ ਕੁਛ ਮਾਤੇ ਜੋ ਦਵਾਈ ਤੋ ਆਇਆ ਤੁਹਾਨੂੰ ਕਿਵੇਂ ਪਤਾ ਲੱਗਾ ਵੀ ਦਵਾਈ ਤੋ ਆਇਆ ਉਹ ਤਾਂ ਲੋਕਾਂ ਨੇ ਦੱਸਿਆ ਜੀ ਸਾਨੂੰ ਤਾਂ ਸਾਡੇ ਕਿਹੜਾ ਘਰੇ ਆਇਆ ਸੀ ਉਹ ਪਤਾ ਇਹ ਵੀ ਲੱਗਿਆ ਜੀ ਬੁੱਗੀਪੁਰੇ ਨਾਨੀ ਕੋਲ ਰਹਿੰਦਾ ਸੀ ਆਪਦੇ ਕਾਫੀ 3-4 ਸਾਲ ਫਿਰਨਾਂ ਨੇ ਤਨ 4 ਸਾਲ ਤੱਕ ਪਹਿਲਾਂ ਮੇਰੇ ਨਾਲ ਹੀ ਰਹਿੰਦਾ ਸੀ ਜੀ ਨਾਨੀ ਕੋਲ ਹੀ ਰਹਿੰਦਾ ਸੀ ਸੱਤ ਪੈਣਾ ਸੀ ਘਪਰਾ ਸੀ ਉਹ ਪੂਰਾ ਹੋ ਗਿਆ ਸਾਡਾ ਤੇ ਬੀਬੀ ਕੱਲੀ ਸਾਡੀ ਬੁੱਢੀ ਆ ਉਹਦੇ ਕੋਲ ਕਿਤੇ ਆ ਜਾਵੜਦਾ ਸੀ ਹੁਣ ਨਹੀਂ ਉੱਥੇ ਰਹਿੰਦਾ ਸੀ ਕਮਈਦੂ ਆ ਕਿ ਗਈ ਨਹੀਂ ਬੁਗੀ ਪਰੇ ਜੀ ਉਹ ਹਾਂਜੀ ਗਿਆ ਸੀ ਇੱਕ ਅੱਧੀ ਵਾਰ ਤੇ ਤੁਹਾਡੇ ਨਾਲ ਕੀ ਨਾਰਾਜ਼ਗੀ ਸੀ ਤੁਹਾਡੇ ਤੋਂ ਅਟਕਿਓ ਰਹਿੰਦਾ ਸੀ ਪਤਾ ਨਹੀਂ ਵੀਰੇ ਸਾਡੇ ਨਾਲ ਤਾਂ ਸਾਨੂੰ ਤਾਂ ਸਮਝ ਵੀ ਨਹੀਂ ਲੱਗਦੀ ਆਪ ਦੋਨੋ ਨੂੰ ਕਿਵੇਂ ਪਤਾ ਲੱਗੇ ਵੀ ਤੁਹਾਡੇ ਬੇਟੇ ਨੇ ਜਿਹੜਾ ਉੱਥੇ ਘਟਨਾ ਨੂੰ ਅੰਜਾਮ ਦਿੱਤਾ ਹੈ ਕਿਵੇਂ ਪਤਾ ਲੱਗੇ ਤੁਹਾਨੂੰ ਮੈਨੂੰ ਤਾਂ ਕੋਈ ਪਤਾ ਨਹੀਂ ਸੀ ਵੀਰੇ ਮੈਨੂੰ ਤਾਂ ਕੁੜੀਆਂ ਨੇ ਦੱਸਿਆ ਕੰਮ ਤੋਂ ਆਈ ਸੀ ਕੀ ਲੱਗਦਾ ਮਾਤਾ ਹੁਣ ਉਹਨਾਂ ਨੂੰ ਸਜ਼ਾ ਮਿਲੂਗੀ ਇੱਕ ਪਰਿਵਾਰ ਜਿੱਥੇ ਰਹਿੰਦਾ ਹੀ ਹੈ ਤਾਂ ਤੁਹਾਡਾ ਬੇਟਾ ਹੀ ਪਰ ਸਜ਼ਾ ਮਿਲੂਗੀ ਉਹਨਾਂ ਨੂੰ ਇੱਕ ਸੰਵਧਾਨ ਰਜ ਨੇ ਲਿਖਿਆ ਉਹਨਾਂ ਦਾ ਪੁੱਤ ਜਿਹੜਾ ਤੋੜਾ ਕਰਨ ਕੀਤੀ ਦੇ ਦਿਓ ਜੀ ਸਜ਼ਾ ਜਿਹੜੀ ਮਿਲਦੀ ਆ ਸਜ਼ਾ ਤਾਂ ਫਿਰ ਮਿਲਨੀ ਆ ਜਦੋਂ ਨੇ ਐਡਾ ਵੱਡਾ ਕਾਤਮੇ ਚੱਕਿਆ ਵਾ ਸਦਾ ਨਹੀਂ ਮਾ ਨੂੰ ਜਿਹੜਾ ਉੱਥੇ ਮਾ ਨਾ ਰਹਿੰਦਾ ਸ਼ਾਇਦ ਇਹ ਚੀਜ਼ ਨਾ ਕਰਦਾ ਮਾ ਸਮਝਾਉਂਦੀ ਉਹਨੂੰ ਅਸੀਂ ਤਾਂ ਬਥੇਰਾ ਸਮਝਾਉਂਦੇ ਸੀ ਜੇ ਉਹ ਨਾ ਹੀ ਸਾਡਾ ਬੱਚਾ ਇਹੋ ਜਿਹਾ ਸੀਗਾ ਉਹ ਤਾਂ ਸਕੂਲੋਂ ਆਉਂਦਾ ਸੀ ਸਕੂਲੋਂ ਆ ਕੇ ਘਰੇ ਬਹਿ ਜਾਂਦਾ ਸੀ ਜੇ ਦਿਹਾੜੀ ਦਾ ਪਾ ਆ ਜਾਂਦਾ ਸੀ ਲਾਇਆ ਹੁੰਦਾ ਸੀ ਨਹੀਂ ਨਹੀਂ ਮੈਂ ਤਾਂ ਵੀਡੀਓ ਵੇਖੀ ਉਹਦੀ ਜਿਹੜਾ ਪੁੱਤ ਆ ਪਾ ਨਰਿਆ ਦਿਖਾਈ ਹੈ ਤਾਂ ਦੇ ਕੁੜਦਾਂ ਨੇ ਦਿਖਾਈ ਵੀ ਰਹੇ ਮੈਨੂੰ ਤੁਹਾਡੇ ਨਾਲ ਵੀ ਕੋਈ ਪੁੱਛਗਿੱਛ ਕੀਤੀ ਹੋਣੀ ਅਧਿਕਾਰੀ ਪਹੁੰਚੇ ਹੋਣੇ ਤੇ ਤੁਹਾਡੇ ਨਾਲ ਗੱਲਬਾਤ ਕੀਤੀ ਹੋਣੀ ਹੈ ਕਿੰਨੇ ਵੀਰੇ ਪੁਲਸ ਵਾਲੇ ਪੁਲਸ ਅਧਿਕਾਰੀ ਹਾਂਜੀ ਆਂਦੀ ਆ ਪੁਲਸ ਵਾਲੇ ਆਏ ਪੁੱਛ ਦੱਸ ਕੇ ਗਏ ਆ ਕੀ ਕਹਿੰਦੇ ਤੁਹਾਨੂੰ ਇਹੀ ਗੱਲ ਕਹੀ ਆ ਵੀਰੇ ਅਸੀਂ ਵੀ ਉਹਨਾਂ ਨੂੰ ਸਾਡਾ ਕੋਈ ਆਉਣਾ ਜਾਣਾ ਨਹੀਂ ਸੀ ਉਹਨਾਂ ਨਾਲ ਨਾ ਸਾਨੂੰ ਪਤਾ ਕਿੱਥੇ ਜਾਂਦਾ ਕਿੱਥੇ ਆਉਂਦਾ ਬਸ ਸਿੱਧਾ ਸੰਤ ਇੰਨਾ ਪਤਾ ਵੀ ਅੰਮ੍ਰਿਤਸਰ ਰਹਿੰਦਾ ਸੀ ਉਹ ਨਾਨੀ ਕੋਲ ਕਿਤੇ ਕਿਤੇ ਚਲਾ ਜਾਂਦਾ ਸੀ ਨਾਨੀ ਨੇ ਕਿਹਾ ਵੀ ਜਦੋਂ ਮੇਰੀ ਧੀ ਦਾ ਨਹੀਂ ਮੇਰੇ ਜਵਾਈ ਦਾ ਨਹੀਂ ਮੈਤ ਬੰਦਾ ਵੀ ਤੂੰ ਮੇਰੇ ਤੋਂ ਵੀ ਇੱਕ ਚੱਲਿਆ ਜਾ ਤੁਹਾਡੇ ਬੇਟੇ ਜਿਹੜੇ ਆ ਉਹਨਾਂ ਨਾਲ ਹੁੰਦੀ ਸੀ ਗੱਲ ਉਹਨਾਂ ਦੀ ਨਹੀਂ ਜੀ ਨਹੀਂ ਅਕਾਸ਼ ਜੀ ਨਹੀਂ ਜੋ ਕਹਿੰਦਾ ਜਿੱਦੇ ਚਾਰੇ ਪੰਜੇ ਤੁਸੀਂ ਮਰ ਗਏ ਸੋ ਉਹਨੂੰ ਅੱਗ ਦੇਣ ਵੀ ਨਹੀਂ ਆਉਣਾ ਮੈਂ ਇਹਨਾਂ ਕੀ ਗੁੱਸਾ ਸੀਗਾ ਤੁਹਾਡੇ ਨਾਲ ਮਾਤਾ ਪਤਾ ਨਹੀਂ ਵੀਰੇ ਉਹਨੂੰ ਆਪ ਨੂੰ ਪਤਾ ਹੋਣਾ ਚਾਹੀਦਾ ਵੀ ਕਿਹੜਾ ਗੁੱਸਾ ਸੀ ਉਹ ਤੋਂ ਪੁੱਛਿਆ ਜਾ ਸਕਦਾ ਤੁਹਾਡੀ ਲਾਸਟ ਵਾਰ ਗੱਲ ਹੋ ਜਦੋਂ ਹੋਈ ਹੈ ਕਦੋਂ ਵੀ ਨਹੀਂ ਹੋਈ ਮੇਰੀ ਗੱਲ ਵੀਰੇ 3 ਸਾਲਾਂ ਤੋਂ ਜਦੋਂ ਗਿਆ ਮੈਂ ਆਪਦੇ ਹੱਥਾਂ ਨਾਲ ਤੋੜਿਆ ਬੱਸ ਉਸ ਤੋਂ ਬਾਅਦ ਨਹੀਂ ਮੇਰੀ ਗੱਲ ਹੋਈ ਕੋਈ ਵੀ ਮਾ। ਲਾਡੀ ਨਾਮ ਆ। ਇਹਨਾਂ ਨੂੰ ਮੈਂ 10-10 ਸਾਲਾਂ ਦਾ ਕਰੀਬ ਜਾਣਦਾ। ਜਿਹੜਾ ਆਕਾਸ਼ ਮੁੰਡਾ ਜਿੰਨੇ ਇਹ ਮਾੜਾ ਕੰਮ ਕੀਤਾ। ਇਹਦੀ ਮੈਂ ਸਭ ਤੋਂ ਵੱਧ ਨਿਖੇਦੀ ਕਰੂੰਗਾ। ਬਹੁਤ ਮਾੜਾ ਕੰਮ ਕੀਤਾ ਇਹਨੇ। ਹਰ ਵਰਕ ਦਾ ਤੇ ਠਿਸ ਪਹਚਾਈ ਨਹੀਂ। ਦੇਲਾ ਠਿਸ ਪਹਚਾਈ ਆ। ਇਹ 3 ਸਾਲ ਪਹਿਲਾਂ ਪਾਸ 2 ਪਾਸ ਕਰਕੇ ਇਹਨੇ ਪਾਸਪੋਰਟ ਬਣਾਇਆ ਦਾ। ਪਾਸਪੋਰਟ ਬਣਾ ਕੇ ਘਰ ਦੇਨੇ ਕੁਝ ਪੈਸੇ ਆਪ ਜੋੜੇ ਕੁਝ ਘਰ ਦੇਨੇ। ਇਹਦੀ ਮਦਦ ਕੀਤੀ ਤੇ ਘਰ ਦੀ ਗਰੀਬੀ ਕੱਟਣ ਲਈ ਕੱਟੀ ਜੋਗੀ ਬਾਹਰ ਭੇਜ ਤੜਬਈ ਚ। ਤੇ ਬਾਈ ਜਾਨ ਤੋਂ ਬਾਅਦ ਇਹਨੇ ਘਰ ਦੇ ਨਾਲੋਂ ਤੱਕ ਬੰਦ ਕਰਤਾ ਗੱਲਬਾਤ ਕਰਨੀ ਬੰਦ ਕਰਤੀ ਘਰ ਦੇ ਨਾਲ ਗੱਲ ਕਰਨੀ ਬੰਦ ਕਰਤੀ ਉਸ ਤੋਂ ਬਾਅਦ ਇਹ ਤੇ 9 ਮਿੰਟ ਪਹਿਲਾਂ 10 ਮਿੰਟ ਪਹਿਲਾਂ ਬਾਹਰ ਆਇਆ ਤੇ ਇਹ ਘਰ ਦੇ ਨਾਲ ਮਿਲ ਨਹੀਂ ਆਇਆ ਇਹਦੀ ਨਾਨੀ ਆ ਬੱਗੀ ਪਿੰਡ ਚ ਇਹਦੇ ਮਾਮਾ ਦੀ ਡੈਥ ਹੋ ਚੁੱਕੀ ਨਾਨਾ ਵੀ ਡੈਥ ਚੁੱਕੀ ਆ ਕੱਲੀ ਨਾਨੀ ਰਹਿੰਦੀ ਵੀਰ ਦਮਾਤਾ ਉਹਨਾਂ ਕੋਲ ਰਹਿ ਕੇ ਦੋ ਦਿਨ ਹੁਣ ਪਤਾ ਲੱਗਿਆ ਸੋਚ ਹੈ ਵੀ ਅੰਮ੍ਰਿਤਸਰ ਸ਼ਹਿਰ ਚ ਰਹਿਣ ਲੱਗ ਗਿਆ सी, सी। कि ਜਦੋਂ ਇਹ ਤੋਂ ਗਿਆ ਸੀ ਕਲੀਨ ਸ਼ੇਪ ਸੀ ਮੁੰਨਾ ਸੀ ਅੱਜ ਫੋਟੋ ਦੇਖੀਏ ਤਾਂ ਦਾੜੀ ਰੱਖੀ ਆ ਕੇਸ ਰੱਖ ਲਿਆ ਪਹਿਲੇ ਤਾਂ ਮੁੰਨਾ ਹੀ ਗਿਆ ਸੀ ਲੱਗਦਾ ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਦਾ ਕਿਸੇ ਟੱਚ ਨਾਲ ਗਲਤ ਜਿਹੜੇ ਮਾੜੇ ਅੰਸਰ ਨੇ ਉਹਨਾਂ ਦੇ ਟੱਚ ਆਇਆ ਉਹ ਸਰ ਕੁਛ ਵੀ ਨਹੀਂ ਕਹਿ ਸਕਦੇ ਜਿਵੇਂ ਇਹਦੀ ਵੀਡੀਓ ਵੇਖ ਕੇ ਯਕੀਨ ਜਾਇਆ ਵੀ ਇਹ ਬੰਦੇ ਨੇ ਕੰਮ ਕਰਤਾ ਜੇ ਵੀਡੀਓ ਨਾ ਕਾਸ਼ ਬਣੀ ਹੁੰਦੀ ਤੇ ਅਸੀਂ ਕਿਸੇ ਨੂੰ ਮੰਨ ਨਹੀਂ ਸੀ ਬੰਦਾ ਇਹੋ ਜਿਹਾ ਹੋਗਾ ਇਹਦਾ ਬਹੁਤ ਵਧੀਆ ਮੁੰਡਾ ਸੀ ਯਾਰ ਕੰਮ ਕਰਦਾ ਮਿਹਨਤੀ ਮੁੰਡਾ ਸੀ ਸਕੂਲੋਂ ਆ ਕੇ ਪਾਰਟ ਟਾਈਮ ਕੰਮ ਕਰਨਾ ਜਾਂ ਬਾਅਦ ਤੱਕ ਮਜ਼ਦੂਰੀ ਕਰਨੀ ਬੀ ਮਿਹਨਤੀ ਮੁੰਡਾ ਸੀ ਕੋਈ ਇਦਾਂ ਦੀ ਗੱਲਬਾਤ ਹੈ ਨਹੀਂ ਸੀ ਇਹ ਮੁੰਡਾ ਵੀ ਗਲਤ ਕੰਮ ਕਰੂਗਾ ਜਿਦੋਂ ਇੱਥੇ ਪਿੰਡ ਵਿੱਚ ਰਹਿੰਦਾ ਸੀ ਲੱਗਦਾ ਸੀ ਕਿਸੇ ਵੀ ਮੀਰੀ ਨਾਲ ਜਾਂ ਕਿਸੇ ਗੁੰਡਾਰੇ ਨਾਲ ਅੱਜ ਤੱਕ ਇਹਦਾ ਕੋਈ ਕੰਪਲੇਨ ਨਹੀਂ ਕੋਈ ਲੰਬਾ ਨਹੀਂ ਬੜੀ ਸਪੈਕਟਰ ਹੁੰਦਾ ਸੀ ਪਰ ਲੋਕੇ ਦੇ ਨੂੰ ਮੈਂ ਅੱਜ ਤੋਂ 5 ਸਾਲ ਪਹਿਲਾਂ ਮੈਂ ਕੰਮ ਦਾ ਛੋਟੇ ਕੰਮ ਕਰਕੇ ਆ ਜਾਂ ਕੋਈ ਆ ਕਿਸੇ ਦਾ ਕੰਮ ਕਿਹੜਾ ਨਹੀਂ ਮੋੜਦਾ ਜੀ ਬਹੁਤ ਹਾਲਾਤ ਕਿਦਾਂ ਨੇ ਪਰਿਵਾਰ ਬਹੁਤ ਗਰੀਬ ਹੈ ਜੀ ਬਹੁਤ ਜਿਆ ਬਹੁਤ ਗਰੀਬ ਕਰਾਇਤ ਰਹ ਰਹੇ ਆ ਸਾਰੀ ਮਜ਼ਦੂਰੀ ਕਰਦੇ ਆ ਇਹ ਤਿੰਨ ਭਰਾ ਨੇ ਆਕਾਸ਼ਰੀ ਇੱਕ ਮੁੰਡਾ ਪੜ ਰਿਹਾ ਇੱਕ ਟਰੈਕਟਰ ਡਰਾਈਵਰ ਨਾਲ ਲੱਗਿਆ ਸ਼ੈੱਡਰ ਕਨੈਕਟ ਹੀ ਕਰਦਾ ਤੇ ਸਿਸਟਰਨ ਦੀ ਮਸਕਰ ਚਾ ਉਹਦਾ ਡਿਵੋਰਸ ਹੋ ਗਿਆ ਸੀ ਮੈਰਿਜ ਸੀ ਪਰ ਡਿਵੋਰਸ ਹੋਣ ਤੋਂ ਬਾਅਦ ਉਹ ਮਸਕਰ ਚਲੀ ਗਈ ਸੀ ਤੇ ਪਰਿਵਾਰ ਮਜ਼ਦੂਰੀ ਕਰਦਾ ਜਿਹੜਾ ਪਿਓ ਮੁੰਡੇ ਦਾ ਆਕਾਸ਼ ਦਾ ਇਹ ਕਿਸੇ ਜਿੰਮੇਦਾਰ ਨਾਲ ਸਹੀ ਦਾ ਕੰਮ ਲੱਗਿਆ ਲੱਗਦਾ ਨਹੀਂ ਕਿ ਕਿਸੇ ਜੱਥੇਬੰਦੀ ਨਾਲ ਹੋ ਸਦਾ ਇਹਨਾਂ ਦਾ ਨਹੀਂ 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 ਲੱਗਦਾ ਨਹੀਂ ਸੀ ਹੁਣ ਪੁੱਛ ਕਹਿੰਦੇ ਜੋ ਬਾਹਰ ਗਿਆ ਉੱਥੇ ਜਾ ਕੁਝ ਕਰ ਲਿਆ ਤੇ ਕੁਝ ਕਹਿੰਦੇ ਇੱਥੇ ਦੀ ਕੁਛ ਨਹੀਂ ਪਹਿਲਾਂ ਮੈਂ ਕਿ ਜਿਵੇਂ ਪਰਿਵਾਰ ਦੇ ਹਾਲ ਤੁਸੀਂ ਕਹਿੰਦੇ ਮਾੜੇ ਆ ਤਾਂ ਉੱਥੇ ਜਾ ਕੇ ਜਿਹੜਾ ਇਤੋਂ ਕਲੀਨ ਸ਼ੇਪ ਸੀ ਉਹ ਵੀ ਅੱਗੇ ਸਿੱਖੀ ਸੀ ਉਹਨਾਂ ਨੇ ਸਾਰਿਆ ਤੇ ਲੱਗਦਾ ਨਹੀਂ ਕਿ ਲਾਲਚ ਜਿਹੜਾ ਦਿੱਤਾ ਗਿਆ ਹੋਊਗਾ ਜ਼ਰੂਰ ਇਸ ਕੱਟ ਲੱਗ ਜੋ ਕੋਈ ਸੱਚਾਈ ਕਿਵੇਂ ਹੋ ਸਕਦਾ ਡੀਡੀ ਡੀ ਨਾਲ ਕਾਣ ਕਰਤੇ ਨਹੀਂ ਕਿ ਲਾਲਚੇ ਕੀਤਾ ਹੋਊਗਾ ਤੁਹਾਨੂੰ ਮੁਲਾਕਾਤਾਂ ਕਰਨ ਗਏ ਤੁਸੀਂ ਉਹਨਾਂ ਨਾਲ ਨਾ ਨਾ ਸਰ ਆਪਣਾ ਲੈਣ ਦੇਣ ਨਹੀਂ ਮੁੰਡੇ ਲੈਣਾ ਆਪਾਂ ਮੁੰਡੇ ਲੈ ਮਾੜਾ ਕੰਮ ਕਰਦਾ ਇਹ ਇਨਸਾਨ ਦੀ ਮੁਲਾਕਾਤ ਕਰ ਮੱਥੇ ਰਗੜੇ ਮਾੜਾ ਇਹਦਾ